ਲਓ ਵੀ, ਅੱਜ ਕੱਲ ਦੇ ਜਵਾਕ ਤਾਂ ਖਾਂਦੇ ਆ ਮੈਗੀਆਂ ਤੇ ਪੁਰਾਣੇ ਸਮਿਆਂ 'ਚ ਆਪਾਂ ਜਿਹੜੀਆਂ ਸੇਵੀਆਂ ਖਾਂਦੇ ਹੁੰਦੇ ਸੀ, ਤੇ ਅੱਜ ਬਾਈ ਸੇਵੀਆਂ ਵੱਟਣ ਆਇਆ ਤੇ ਆਪਾਂ ਬਾਈ ਤੋਂ ਜਾਣਕਾਰੀ ਲੈਂਦੇ ਆ ਵੀ ਕਿੰਨੇ ਕੁ ਅੱਜ ਕੱਲ ਸੇਵੀਆਂ ਵਟਾਉਂਦੇ ਆ ਤੇ ਕੀ ਰੇਟ ਚੱਲਦਾ। ਕੰਮ ਬਾਈ ਕਹਿੰਦਾ ਵੀ ਅੱਗੇ ਨਾਲੋਂ ਘਟ ਗਿਆ ਸਾਡਾ, ਵਧਿਆ ਨਹੀਂ, ਕਿਉਂਕਿ ਨਵੀਂ ਜਿਹੜੀ ਜਨਰੇਸ਼ਨ ਆ ਬਾਈ, ਇਹ ਕੰਮਾਂ ਤੋਂ ਦੂਰ ਹੁੰਦੀ ਜਾਂਦੀ ਆ ਨਾ। ਬਾਈ, ਕੀ ਹਾਲ ਆ?
ਠੀਕ ਹੈ ਜੀ।
ਕਾਇਮ ਆ ਸਿਹਤਾਂ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਸੇਵੀਆਂ ਵੱਟਦੇ ਨੂੰ ਤੈਨੂੰ?
ਇਹ ਜੀ ਮੈਨੂੰ 35 ਕੁ ਸਾਲ ਹੋ ਗਿਆ ਮੈਨੂੰ।
35 ਸਾਲ ਹੋ ਗਏ। ਕੀ ਲੱਗਦਾ ਬਾਈ, ਅੱਗੇ ਨਾਲੋਂ ਕੰਮ ਘਟਿਆ ਜਿਹੜਾ ਸੇਵੀਆਂ ਦਾ?
ਅੱਗੇ ਨਾਲੋਂ ਜੀ ਕੰਮ ਜ਼ਿਆਦਾ ਘਟ ਗਿਆ।
ਜ਼ਿਆਦਾ ਘਟ ਗਿਆ। ਜੇ ਮੈਨੂੰ ਲੱਗਦਾ ਜਿਵੇਂ ਫਾਸਟ ਫੂਡ ਦਾ ਜ਼ਿਆਦਾ ਕੰਮ ਚੱਲ ਪਿਆ, ਇਹਦੇ ਨਾਲ ਵੀ ਫਰਕ ਪੈ ਗਿਆ ਨਾ।
ਹਾਂ ਜੀ, ਹੁਣ ਜਿਵੇਂ ਲੋਕ ਮੈਗੀ, ਗੋਲ ਗੱਪੇ, ਮੈਗੀ ਜਿਹੜੀ ਹੁੰਦੀ ਉਹ ਜਿਵੇਂ ਅਰਾਰੋਟ ਤੇ ਹੁੰਦੀ, ਨਈ ਪੀੜ੍ਹੀ ਜਿੰਨੀ ਹੈਗੀ ਉਹ ਬਰਗਰ ਨਿਊਡਲ ਖਾਂਦੇ ਹੈਗੇ, ਇਹ ਸੇਵੀਆਂ ਜਾਣਦੇ ਹੀ ਨਹੀਂ ਹੈਗੇ।
ਨਵੀਂ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਵੀ ਸੇਵੀਆਂ ਹੁੰਦੀਆਂ ਕੀ ਆ ਨਾ।
ਹਾਂਜੀ।
ਅੱਜ ਵੀ ਆ ਜਵਾਕਾਂ ਨੂੰ ਅੱਜ ਦਿਖਾਇਆ ਵੀ ਐਂ ਮੰਜੇ ਡਾਹ ਕੇ ਤੇ ਐਂ ਸੇਵੀਆਂ ਵੱਟਦੇ ਸੀਗੇ।
ਜੀ, ਜਿਵੇਂ ਸੇਵੀਆਂ ਹੈਗੀ, ਜਿਵੇਂ ਅੱਖਾਂ ਲਾਈਟ ਵਾਸਤੇ, ਗੋਡੇ ਵਾਸਤੇ ਬਹੁਤ ਵਧੀਆ ਚੀਜ਼ ਹੁੰਦੀ ਹੈਗੀ। ਜਿਹੜੇ ਪੁਰਾਣੇ ਬੰਦੇ ਉਹਨਾਂ ਨੂੰ
ਬਾਕੀ ਊਂ ਵੀ ਤਾਕਤ ਦਾ ਖਜ਼ਾਨਾ ਬਾਈ, ਹੈ ਨਾ?
ਹਾਂਜੀ, ਹਾਂਜੀ।
ਅਸਲ ਵਟਾਉਣ ਕਿੱਥੋਂ, ਮੈਨੂੰ ਲੱਗਦਾ ਦੁੱਧ ਤਾਂ ਹੈ ਨਹੀਂ ਕਿਸੇ ਦੇ ਘਰੇ, ਤੇ ਪਾਣੀ 'ਚ ਤਾਂ ਭਲਾ ਧਰ ਲਿਆ ਕਰਨਾ, ਹੈ ਨਾ?
ਸਹੀ, ਸਹੀ।
ਤੇ ਕੀ ਰੇਟ ਚੱਲਦਾ ਬਾਈ ਹੁਣ ਵਟਾਈ ਦਾ?
ਨਹੀਂ, ਹੁਣ ਜੀ ਅਸੀਂ ਲੈਂਦੇ ਟਾਈਮ 100 ਰੁਪਏ ਪਸੇਰੀ ਲੈਂਦੇ ਹੈਗੇ ਜੀ।
ਅੱਛਾ।
ਹਾਂਜੀ।
ਤੇ ਜੇ ਊਂ ਥੋੜ੍ਹੀਆਂ ਉਹ ਕਰਨੇ ਹੋਣ ਤਾਂ?
ਥੋੜ੍ਹੀਆਂ 2-3 ਕਿਲੋ ਜੀ ਨਹੀਂ, ਫਿਰ ਐਂ ਮੁਸ਼ਕਲ ਹੋ ਜਾਂਦਾ, ਜਿਵੇਂ 2 ਕਿਲੋ, 3 ਕਿਲੋ ਆਟਾ। ਅੱਗੇ ਲੋਕ 10-10, 20-20, 40-40 ਕਿਲੋ ਘੁਲਾਉਂਦੇ ਸੀਗੇ। ਤੇ 2 ਕਿਲੋ, 3 ਕਿਲੋ ਨਾਲ ਜੀ ਸਾਡਾ ਕੁਝ ਬਣਦਾ ਹੀ ਨਹੀਂ, ਤਾਂ ਲੋਕ ਸਾਰੇ ਬੰਦ ਕਰ ਗਏ ਸੇਵੀਆਂ ਵਾਲੀ ਮਸ਼ੀਨ।
ਮੈਨੂੰ ਲੱਗਦਾ ਆਪਣੇ ਤਾਂ ਇੱਥੇ ਨੇੜੇ ਤੇੜੇ ਬਾਈ ਤੂੰ ਹੀ ਆ ਨਾ।
ਹੈਗੀ ਆ ਇਕੱਲੀ, ਹੋਰ ਕਿਸੇ ਦੇ ਹੈ ਹੀ ਨਹੀਂ। ਸਾਰੇ ਬੰਦ ਕਰ ਗਏ।
ਪਿੰਡਾਂ 'ਚ ਤਾਂ ਬਾਈ ਹਾਲੇ ਹੈਗਾ ਰਿਵਾਜ ਕਿ ਪਿੰਡਾਂ 'ਚ ਵੀ ਘਟ ਗਿਆ?
ਨਹੀਂ, ਪਿੰਡਾਂ 'ਚ ਵੀ ਘਟ ਗਿਆ ਹੈਗਾ।
ਘਟ ਗਿਆ ਅੱਗੇ ਨਾਲੋਂ?
ਹਾਂ, ਅੱਗੇ ਨਾਲੋਂ ਘਟ ਗਿਆ ਹੈਗਾ।
ਤੇ ਪੈਂਦਾ ਕੀ ਇਹਦੇ ਵਿੱਚ ਬਾਈ, ਕੀ ਕੁਛ ਪੈਂਦਾ ਇਹਦੇ 'ਚ?
ਜਿਵੇਂ ਹੁਣ ਆਟਾ ਹੈਗਾ, ਆਟੇ ਦੇ ਵਿੱਚ ਜਿਵੇਂ ਸੂਜੀ ਪਾ ਦਿਓ, ਮੈਦਾ ਪਾ ਦਿਓ, ਘਿਓ ਪਾ ਦਿੱਤਾ। ਇਹਦੇ ਨਾਲ ਜਿਹੜਾ ਹੈਗਾ ਕੰਮ ਮਤਲਬ ਸਹੀ ਖੁਸ਼ਕ ਨਹੀਂ ਰਹਿੰਦੀ ਹੈਗੀ, ਸਹੀ ਰਹਿੰਦੀ ਹੈਗੀ।
ਤੇ ਮੈਨੂੰ ਲੱਗਦਾ ਵੀ ਇਹਦੋਂ ਬਾਅਦ ਤਾਂ ਬਾਈ ਹੋਰ ਕਿਸੇ ਨੇ ਚਲਾਉਣੀ ਨਹੀਂ ਇਹ ਜਿਹੜੀ ਆਹ ਹੁੰਦੀ ਆ ਆਪਣੀ ਮਸ਼ੀਨ, ਹੈ ਨਾ?
ਲੋਕ ਗਾਂਹ ਤੋਂ ਮੈਨੂੰ ਇਸ ਹਿਸਾਬ ਨਾਲ ਤਾਂ ਲੋਕ ਨਹੀਂ ਚਲਾਉਂਦੇ ਇਹ। ਕਿਉਂ ਮਿਹਨਤ ਵਾਲਾ ਕੰਮ ਹੈ, ਅੱਜ ਕੱਲ੍ਹ ਕੋਈ ਮਿਹਨਤ ਕਰਕੇ ਕੋਈ ਖੁਸ਼ ਨਹੀਂ ਹੈਗਾ। ਜਿਵੇਂ ਆਟਾ ਗੁੰਨਣਾ ਕਰਨਾ, ਹੁਣ ਰੈਡੀਮੇਡ ਵਾਲੀ ਜਿਹੜੀ ਹੈਗੀ ਉਹ ਗੰਦ ਮੰਦ ਜਿਹਾ ਖਾਈ ਪੀ ਜਾਂਦੇ ਹੈਗੇ। ਹੁਣ ਜਿਵੇਂ ਤੁਹਾਡੇ ਘਰੇ, ਜਿਵੇਂ ਤੁਹਾਡੇ ਸਾਹਮਣੇ ਸਾਫ਼ ਸਫਾਈ ਨਾਲ ਕੰਮ ਕੀਤਾ, ਜੇ ਤੁਸੀਂ ਆਖੋ ਤੁਸੀਂ ਵੱਟ ਕੇ ਦਿਓ ਤੇ ਇੰਨੀ ਸਾਫ਼ ਸਫਾਈ ਨਾਲ ਮੈਂ ਤੁਹਾਨੂੰ ਦੇ ਜੂੰਗਾ? ਜਿਹੜਾ ਅੱਖਾਂ ਦੇ ਸਾਹਮਣੇ ਜਿਹੜਾ ਤਸੱਲੀ ਵਾਲਾ ਕੰਮ ਹੁੰਦਾ ਹੈਗਾ।
ਲੋਕ ਮੁੱਲ ਦੀਆਂ ਜ਼ਿਆਦਾ ਲੈਣ ਲੱਗ ਗਏ ਨਾ ਸੇਵੀਆਂ, ਵੀ ਉਹ ਦੂਜੀਆਂ ਆਉਂਦੀਆਂ, ਫੇਵੀਆਂ ਜਿਹੀਆਂ ਆਉਂਦੀਆਂ ਜਿਹੜੀਆਂ।
2 ਕਿਲੋ ਦੇ ਜੇ, ਅੱਧਾ ਕਿਲੋ ਮੈਨੂੰ ਦੇ ਜੇ ਵੱਟ ਕੇ। ਆਹ ਰਿਵਾਜ ਹੋ ਗਿਆ।
ਪਿੰਡਾਂ 'ਚ ਤਾਂ ਫਿਰ ਹਾਲੇ ਸ਼ਹਿਰ ਨਾਲੋਂ ਤਾਂ ਜ਼ਿਆਦਾ ਹੋਊਗਾ ਕੰਮ।
ਹਾਂ, ਪਿੰਡ ਤੇ ਹੈਗਾ ਕੰਮ।
ਜ਼ਿਆਦਾ ਆ ਪਿੰਡ 'ਚ?
ਹਾਂ, ਪਿੰਡ ਤੇ ਹੈਗਾ।
ਤੇ ਕਿੰਨਾ ਟਾਈਮ ਕੱਢ ਜਾਂਦੇ ਬਾਈ ਜੇ ਇਹਦੀ ਸਾਂਭ ਸੰਭਾਲ ਵਧੀਆ ਕਰੀਏ ਤਾਂ?
ਸਾਂਭ ਸੰਭਾਈ ਹੈਗੀ ਜੀ, ਸਾਲ ਕੁ ਜਿਹੜੀ ਹੈਗੀ ਕੱਟੀ ਜਾਂਦੀ ਹੈਗੀ, ਜਿਵੇਂ ਆਪਾਂ 3 ਮਹੀਨੇ ਬਾਅਦ ਧੁੱਪ ਲਵਾ ਦਿੱਤੀ, 3 ਮਹੀਨੇ ਬਾਅਦ ਫਿਰ ਧੁੱਪ ਲਵਾ ਦਿੱਤੀ। ਜਿਵੇਂ ਆਪਾਂ ਵਟਾ ਤੇ ਲੈਂਦੇ ਹੈਗੇ, ਉਹਨੂੰ ਦੇਖਣੀਆਂ ਨੇ, ਸਾਂਭ ਕੇ ਰੱਖਦੀ ਨੇ ਧਰਨੀਆਂ, ਉਹ ਸੁਸਰੀ ਪੈ ਜੂਗੀ। ਨਹੀਂ, 3 ਮਹੀਨੇ ਬਾਅਦ ਜਿਹੜੀ ਧੁੱਪ ਲਵਾਉਣੀ ਚਾਹੀਦੀ ਹੈਗੀ।
ਤੇ ਜੈਤੋ ਤੋਂ ਨਾਲ ਕਿਹੜੇ ਕਿਹੜੇ ਪਿੰਡਾਂ 'ਚ ਜਾ ਆਉਣਾ ਬਾਈ?
ਜੈਤੋ ਜੀ, ਜਿਵੇਂ ਹੁਣ ਆਪਣੇ ਡੇਲੇ ਵਾਲੀ, ਰੋੜੀ ਕਪੂਰਾ, ਰਾਮਿਆਣਾ, ਮੱਲਣ, ਆਪਣੇ ਬਸਨੰਦੀ, ਬਰਕੰਦੀ, ਗੰਗਾ, ਇੱਧਰੋਂ ਆਪਣੋਂ ਜਿੱਤਕਲ ਹੋਇਆ ਜੀ, ਤਾਂ
ਤੇ ਜੇ ਕੋਈ ਫੋਨ ਕਰੇ ਤੇ ਕਿੰਨੇ ਦਿਨਾਂ ਬਾਅਦ ਵਾਰੀ ਆ ਜਾਂਦੀ ਹੈ?
ਨਾ ਜਿਵੇਂ ਵਾਰੀ, ਜਿਵੇਂ ਹੁਣ ਦਿਹਾੜੀ ਦਾ ਕੰਮ ਹੋਵੇ, ਫੋਨ ਤੇ ਫੇਰ ਹੀ ਜਾਂਦੇ। ਆਟਾ ਹੁੰਦਾ 3 ਕਿਲੋ, ਤੇ ਫੋਨ ਤੇ ਫੋਨ ਕਰੇ, ਮੈਂ ਫੋਨ ਤੇ ਜਾਂਦੇ ਹੀ ਨਾ, ਨਾ ਕਿਸੇ ਨੂੰ ਨੰਬਰ ਦੇਵਾਂ।
ਅੱਛਾ, ਪਿੰਡ ਬੰਨੇ ਵੇ ਆ ਵੀ ਇੱਕ ਦਿਨ ਇਸ ਪਿੰਡ ਜਾਣਾ।
ਇੱਕ ਨੂੰ ਜਿਵੇਂ ਹੁਣ ਦਿੱਤਾ ਬਾਈ, 5-10 ਘਰ ਹੋ ਜਾਵੇ, ਫੇਰ ਮੈਨੂੰ ਫੋਨ ਕਰੀਂ, ਫੇਰ ਆਵਾਂਗੇ। ਤਾਂ ਮੈਨੂੰ ਆਏਗਾ ਤੇ ਦਿਹਾੜੀ ਥੋੜੇ ਪੱਲੇ ਲੇਵਾਂਗੇ।
100 ਰੁਪਿਆ ਪਸੇਰੀ ਦਾ ਰੇਟ ਚੱਲਦਾ ਹੈ।
ਹਾਂਜੀ, ਹਾਂਜੀ।
ਲੈ ਵੀ ਦੱਸੋ ਕਮੈਂਟ ਕਰਕੇ ਵੀ ਕਿਹੜੇ ਕਿਹੜੇ ਭਰਾ ਹਲੇ ਵੀ ਜਿਹੜੀਆਂ ਸੇਵੀਆਂ ਵਟਾਉਂਦੇ ਆ। ਤੇ ਆਪਣੇ ਅੱਜ ਬਾਈ ਆਇਆ ਸੀਗਾ ਤੇ ਆਪਾਂ ਤਾਂ ਬਾਈ ਇੰਨੀਆਂ ਵਟਾ ਕੇ ਰੱਖ ਲਈਆਂ। ਤੇ ਨਵੀਂ ਪੀੜ੍ਹੀ ਨੂੰ ਤਾਂ ਬਾਈ ਪਤਾ ਹੀ ਨਹੀਂਗਾ ਵੀ ਕੀ ਸੇਵੀਆਂ ਹੁੰਦੀਆਂ, ਕਿਉਂਕਿ ਜਿਹੜਾ ਫਾਸਟ ਫੂਡ ਚੱਲ ਪਿਆ, ਮੈਗੀਆਂ ਚੱਲ ਪਈਆਂ, ਬਰਗਰ ਪੀਜ਼ੇ ਚੱਲ ਪਏ। ਤੇ ਇਹ ਬਾਈ ਤਾਕਤ ਦੀ ਚੀਜ਼ ਆ। ਪੁਰਾਣੇ ਆਪਣੇ ਬਜ਼ੁਰਗ ਜਦੋਂ ਖੇਤ ਕੰਮ ਕਰਕੇ ਆਉਂਦੇ ਸੀ ਤੇ ਸੇਵੀਆਂ ਰਹਿੰਦੇ ਸੀ ਜਾਂ ਆਪਣੇ ਕੋਈ ਰਿਸ਼ਤੇਦਾਰ ਆਉਂਦਾ ਸੀ, ਹਨਾ। ਤੇ ਅੱਜ ਕੱਲ੍ਹ ਤਾਂ ਉਹ ਵੀ ਸਮੋਸੇ ਚੱਲ ਪਏ, ਸਮੋਸੇ ਲਿਆ ਕੇ ਧਰ ਦਿੰਦੇ ਆਪਾਂ ਮੂਹਰੇ। ਤੇ ਠੀਕ ਆ ਬਾਈ, ਧੰਨਵਾਦ।